ਉਹਨੂੰ ਕੱਜ ਦਿਓ, ਜੋ ਬੀਜਿਆ ਉਹਨੂੰ ਤੁਸੀਂ ਚਿਤਾਰੋ ਨਾ। ਪਾਤਸ਼ਾਹ ਕਹਿੰਦੇ ਫਿਰ ਕੀ ਕਰਨਾ ਪੈਣਾ ਹੈ? ਕਹਿੰਦੇ ਇਹ ਜਿਹੜੀ ਦੁਨੀਆ ਦਾ ਸੰਸਾਰ ਦੇ ਵਿੱਚ ਜਿਹੜੇ ਤੇਰੇ ਸਵਾਸ ਨੇ ਨਾ, ਇਹ ਇੱਕ ਹੱਟੀ ਬਣਾ ਲੈ ਇਹਨੂੰ। ਬੜੀ ਪਿਆਰ ਸਮਝਣ ਵਾਲੀ ਗੱਲ ਹੈ। ਪਾਤਸ਼ਾਹ ਕਹਿੰਦੇ ਜਿਹੜੇ ਇਹ ਤੇਰੇ ਸਵਾਸ ਨੇ ਨਾ, ਇਹਨੂੰ ਇੱਕ ਹੱਟੀ ਦੀ ਤਰ੍ਹਾਂ ਬਣਾ ਲੈ। ਹੁਣ ਹੱਟੀ ਦੇ ਵਿੱਚ ਦੁਕਾਨ ਦੇ ਅੰਦਰ ਸਮਾਨ ਵੇਚਣ ਵਾਲਾ ਰੱਖਿਆ ਹੁੰਦਾ ਹੈ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਤੂੰ ਆਪਣੇ ਸਵਾਸ ਵੇਚ, ਸਵਾਸ ਖਰਚ ਕਰ। ਜਿਵੇਂ ਹੱਟੀ ਅੰਦਰ ਸਮਾਨ ਵੇਚਿਆ ਜਾਂਦਾ ਨਾ, ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਆਪਣੇ ਸਵਾਸ ਵੇਚ, ਇਹਨਾਂ ਸਵਾਸਾਂ ਨੂੰ ਹੱਟੀ ਦੇ ਬਣਾ ਲੈ। ਤੇ ਪਾਤਸ਼ਾਹ ਕਹਿੰਦੇ ਜਿਹੜਾ ਇਹ ਨਾਮ ਬੀਜ ਹੈ ਨਾ, ਜਿਹੜਾ ਆਪਾਂ ਨਾਮ ਦੀ ਗੱਲ ਕਰ ਰਹੇ ਹਾਂ, ਪਾਤਸ਼ਾਹ ਕਹਿੰਦੇ ਇਹ ਨਾਮ ਜਿਹੜਾ ਇਹਨੂੰ ਆਪਣਾ ਸੂਤ ਬਣਾ। ਭਾਵ ਸਵਾਸ ਵੇਚੇ, ਉਹਦੇ ਬਦਲੇ ਆਪਾਂ ਨੂੰ ਕੀ ਮਿਲੇ? ਇਹ ਨਾਮ ਮਿਲੇ। ਜਿਵੇਂ ਦੁਕਾਨ 'ਤੇ ਕੋਈ ਸਮਾਨ ਵੇਚ ਕੇ ਬਦਲੇ ਵਿੱਚ ਆਪਾਂ ਮਾਇਆ ਲੈ ਲੈਂਦੇ ਹਾਂ, ਪੈਸੇ ਲੈਂਦੇ ਹਾਂ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਇਹ ਦੁਨੀਆ ਸੰਸਾਰ ਵਿੱਚ ਤੂੰ ਆਪਣੇ ਇਹ ਸਵਾਸ ਖਤਮ ਕਰ ਰਿਹਾ, ਇਹ ਤੇਰੇ ਸਵਾਸ ਘਟਦੇ ਜਾ ਰਹੇ ਨੇ। ਸਵਾਸ ਨੂੰ ਹੱਟੀ ਬਣਾ ਲੈ, ਭਾਵ ਸਵਾਸ ਖਤਮ ਕਰਕੇ ਸਵਾਸ ਵੇਚ ਕੇ ਇਹਦੇ ਬਦਲੇ ਵਿੱਚ ਤੈਨੂੰ ਨਾਮ ਮਿਲੇ, ਤੈਨੂੰ ਸੰਗਤ ਦੇ ਇਹ ਪਲ ਮਿਲਣ, ਸੰਗਤ ਦੀਆਂ ਘੜੀਆਂ ਮਿਲਣ, ਤਾਂ ਜਾ ਕੇ ਤੇਰਾ ਜੀਵਨ ਸਫਲ ਹੈ। ਕਿਉਂਕਿ ਜਿਹੜੇ ਮਹਾਂਪੁਰਸ਼ ਨੇ ਨਾ, ਜਿਹੜੇ ਸਾਧੂ ਨੇ ਪਿਆਰੋ, ਜਿਨ੍ਹਾਂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕ ਜਾਂਦਾ ਹੈ, ਇਹ ਸਾਰੇ ਅੰਮ੍ਰਿਤ ਵੇਲੇ ਦੀ ਕਿਰਪਾ ਹੈ ਪਿਆਰਿਓ, ਅੰਮ੍ਰਿਤ ਵੇਲੇ ਦੀ ਖੱਟੀ ਕਾਰਨ ਨੇ, ਮਹਾਂਪੁਰਸ਼ਾਂ ਦੇ ਵਚਨ ਨੇ ਪਿਆਰਿਓ। ਕਹਿੰਦੇ ਜੋ ਸਾਧੂ ਨੇ, ਜੋ ਮਹਾਂਪੁਰਸ਼ ਨੇ, ਜੋ ਸੰਤ ਨੇ, ਇਹ ਅੰਮ੍ਰਿਤ ਵੇਲੇ ਦੀ ਖੱਟੀ ਖਾ ਰਹੇ ਨੇ, ਇਹਨਾਂ ਅੰਮ੍ਰਿਤ ਵੇਲਾ ਸੰਭਾਲਿਆ ਹੈ ਤੇ ਅੱਜ ਆਪਾਂ ਨੂੰ ਲੋੜ ਹੈ ਪਿਆਰਿਓ। ਕਿਉਂਕਿ ਆਪਣੇ ਇਸ ਸੰਸਾਰ ਵਿੱਚ ਜੇ ਗੱਲ ਪੰਜਾਬ ਦੀ ਕਰੀਏ ਤੇ ਗੁਰਦੁਆਰਾ ਸਾਹਿਬ ਹਰ ਇੱਕ ਪਿੰਡ ਵਿੱਚ ਦੋ ਦੋ ਤਿੰਨ ਤਿੰਨ ਗੁਰਦੁਆਰਾ ਸਾਹਿਬ ਨੇ ਪਿਆਰਿਓ। ਪ੍ਰਚਾਰ ਕਰਨ ਵਾਲੇ ਪ੍ਰਚਾਰ ਵੀ ਕਰ ਰਹੇ ਨੇ, ਪਰ ਪ੍ਰਚਾਰ ਸੁਣਨ ਵਾਲਾ ਕੋਈ ਨਹੀਂ ਪਿਆਰਿਓ। ਉਸ ਅਕਾਲ ਪੁਰਖ ਦੀ ਗੱਲ ਸੁਣਨ ਵਾਲਾ ਕੋਈ ਨਹੀਂ ਪਿਆਰਿਓ, ਉਸ ਪਰਮਾਤਮਾ ਨਾਲ ਗੱਲ ਕਰਨ ਵਾਲਾ ਕੋਈ ਨਹੀਂ। ਤੇ ਜਦੋਂ ਤੱਕ ਆਪਾਂ ਉਸ ਪਰਮਾਤਮਾ ਦੀ ਗੱਲ ਨਹੀਂ ਸੁਣਨੀ, ਉਦੋਂ ਤੱਕ ਆਪਣੀ ਇਹ ਸੰਸਾਰਿਕ ਰੂਪ ਜਿਹੜੀ ਯਾਤਰਾ ਹੈ ਨਾ, ਉਹ ਨਿਸਫਲ ਜਾ ਰਹੀ ਹੈ ਪਿਆਰਿਓ। ਕਿਉਂਕਿ ਸਭ ਸਹਿ ਘਟੈ ਆਰਜਾ, ਜਿਵੇਂ ਜਿਵੇਂ ਪਾਤਸ਼ਾਹ ਕਹਿੰਦੇ ਇਹ ਆਰਜਾ ਕਿਵੇਂ ਘਟ ਰਹੀ ਹੈ, ਜਿਵੇਂ ਜਿਵੇਂ ਇਹ ਸੂਰਜ ਚੜ੍ਹਦਾ ਤੇ ਢਲ ਜਾਂਦਾ, ਐਵੇਂ ਐਵੇਂ ਤੇਰੇ ਸਵਾਸ ਇਹ ਖਤਮ ਹੁੰਦੇ ਜਾ ਰਹੇ ਨੇ। ਜਿਵੇਂ ਇੱਕ ਪਾਣੀ ਵਾਲੀ ਨਦੀ ਵਹਿੰਦੀ ਜਾ ਰਹੀ ਹੈ, ਇਸੇ ਤਰ੍ਹਾਂ ਤੇਰੇ ਸਵਾਸ ਮੁੱਕਦੇ ਜਾ ਰਹੇ ਨੇ। ਤੇ ਰਾਜਾ ਸਾਹਿਬ ਕੀ ਕਹਿੰਦੇ ਨੇ, ਆਓ ਆਪਾਂ ਰਾਜਾ ਸਾਹਿਬ ਦੇ ਵਚਨ ਸਰਵਣ ਕਰੀਏ। ਪਾਤਸ਼ਾਹ ਇਹਨਾਂ ਸਵਾਸਾਂ ਨੂੰ ਸੰਭਾਲਣ ਵਾਸਤੇ ਕੀ ਕਹਿ ਰਹੇ ਨੇ? ਆਪਾਂ ਤੇ ਰਾਜਾ ਸਾਹਿਬ ਨੂੰ ਮੰਨਦੇ ਆ ਨਾ ਪਿਆਰਿਓ, ਤੇ ਰਾਜਾ ਸਾਹਿਬ ਨੂੰ ਮੰਨਣ ਦਾ ਇੱਕ ਆਪਣਾ ਮੇਨ ਮਕਸਦ ਪਤਾ ਕੀ ਹੈ? ਆਪਾਂ ਰਾਜਾ ਸਾਹਿਬ ਮਹਾਰਾਜ ਜੀ ਦੇ ਇਹ ਸ਼ਬਦ ਸੁਣੀਏ, ਨੂਰੀ ਕਿਰਨਾਂ ਵਿੱਚੋਂ ਸਾਖੀਆਂ ਸੁਣੀਏ, ਆਪਾਂ ਰਾਜਾ ਸਾਹਿਬ ਜੀ ਨਾਲ ਪਿਆਰ ਪਾਈਏ, ਆਪਾਂ ਨੂੰ ਪਤਾ ਲੱਗੇ ਕਿ ਰਾਜਾ ਸਾਹਿਬ ਮਹਾਰਾਜ ਆਪਣੇ ਵਾਸਤੇ ਆਏ ਕਿਉਂ ਨੇ, ਆਪਾਂ ਰਾਜਾ ਸਾਹਿਬ ਜੀ ਤੋਂ ਹਾਸਲ ਕੀ ਕਰਨਾ ਹੈ।
ਇੱਕ ਆਪਾਂ ਦੁਨਿਆਵੀ ਲੋੜਾਂ ਵਾਸਤੇ ਆਪਾਂ ਅਰਦਾਸਾਂ ਕਰਦੇ ਹਾਂ, ਆਪਾਂ ਸੋਚਦੇ ਹਾਂ ਸ਼ਾਇਦ ਦੁਨਿਆਵੀ ਲੋੜਾਂ ਸਾਨੂੰ ਮਿਲਣੀਆਂ ਰਾਜਾ ਸਾਹਿਬ ਤੋਂ। ਨਹੀਂ ਪਿਆਰਿਓ, ਇੱਥੇ ਆਪਾਂ ਭੁੱਲ ਜਾਂਦੇ ਹਾਂ। ਆਪਾਂ ਇੱਕ ਦੂਜੀ ਵੱਲ ਵੇਖ ਵੇਖ ਕੇ ਨਾ ਪਿਆਰਿਓ, ਨੈੱਟ ਦਾ ਯੁੱਗ ਹੈ, ਆਪਾਂ ਇੱਕ ਦੂਜੀ ਵੱਲ ਵੇਖ ਕੇ ਆਪਾਂ ਜੁੜ ਜਾਂਦੇ ਹਾਂ, ਪਰ ਆਪਾਂ ਨੂੰ ਬਹੁਤਾ ਪਤਾ ਹੀ ਨਹੀਂ ਵੀ ਰਾਜਾ ਸਾਹਿਬ ਕੌਣ ਨੇ। ਬਹੁਤੀ ਸੰਗਤ ਐਸੀ ਹੈ ਪਿਆਰਿਓ, ਮਾਫ ਕਰਿਓ ਪਰ ਸੱਚ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਰਾਜਾ ਸਾਹਿਬ ਕੌਣ ਨੇ, ਕਿਉਂ ਆਏ, ਉਹਨਾਂ ਭਗਵਾਨ ਬਿਲਾਸ ਦੀ ਰਚਨਾ ਕੀਤੀ, ਨੂਰੀ ਕਿਰਨਾਂ ਬਾਰੇ ਕਦੇ ਕਿਸੇ ਨੇ ਪੜ੍ਹਿਆ ਹੀ ਨਹੀਂ। ਬਸ ਜਿਵੇਂ ਕਹਿੰਦੇ ਨੇ ਵੀ ਇੱਕ ਦੂਜੀ ਵੱਲ ਵੇਖ ਕੇ ਜੁੜ ਤੇ ਗਏ, ਪਰ ਰਾਜਾ ਸਾਹਿਬ ਨੂੰ ਆਪਾਂ ਸਮਝਿਆ ਨਹੀਂ। ਪਰ ਜਿਹਨੇ ਸਮਝ ਲਿਆ ਨਾ ਪਿਆਰੇ, ਜਿਹਨੇ ਜਾਣ ਲਿਆ, ਉਹਨਾਂ ਦੀ ਪਦਵੀ ਬੜੀ ਉੱਚੀ ਹੋ ਗਈ। ਰਾਜਾ ਸਾਹਿਬ ਨੇ ਆਪਣੇ ਵਰਗਾ ਬਣਾ ਲਿਆ ਪਿਆਰੇ, ਜਿਨ੍ਹਾਂ ਰਾਜਾ ਸਾਹਿਬ ਨੂੰ ਸਮਝਿਆ। ਪਰ ਜੇ ਆਪਾਂ ਇੱਕ ਦੂਜੇ ਵੱਲ ਵੇਖ ਕੇ ਰਾਜਾ ਸਾਹਿਬ ਨਾਲ ਜੁੜ ਤੇ ਗਏ, ਪਰ ਆਪਾਂ ਰਾਜਾ ਸਾਹਿਬ ਦਾ ਕੋਈ ਬਚਨ ਹੀ ਨਹੀਂ ਸੁਣਿਆ, ਰਾਜਾ ਸਾਹਿਬ ਕਿਉਂ ਆਏ, ਕਿਵੇਂ ਆਪਾਂ ਨੂੰ ਆ ਕੇ ਤਾਰਨਾ ਕੀਤਾ, ਉਹਨਾਂ ਦਾ ਇਹ ਮੇਨ ਮਕਸਦ ਕੀ ਹੈ ਕਿ ਦੁਨੀਆ ਸੰਸਾਰ ਨੂੰ ਸਿਰਫ ਲੋੜਾਂ ਦੇਣ ਵਾਸਤੇ ਨਹੀਂ ਪਿਆਰਿਓ, ਵੀ ਆਪਾਂ ਸੁੱਖ ਮੰਗ ਲਏ, ਆਪਾਂ ਵਿਦੇਸ਼ਾਂ ਦੇ ਵੀਜ਼ੇ ਮੰਗ ਲਏ, ਨਹੀਂ ਪਿਆਰਿਓ, ਆਪਾਂ ਇੱਥੇ ਸੀਮਿਤ ਨਹੀਂ ਰਹਿ ਜਾਣਾ, ਆਪਾਂ ਥੋੜ੍ਹਾ ਡੂੰਘਾਈ ਤੱਕ ਜਾਣਾ ਕਿ ਰਾਜਾ ਸਾਹਿਬ ਮਹਾਰਾਜ ਕੀ ਕੁਝ ਦੇ ਸਕਦੇ ਨੇ, ਕਿਉਂਕਿ ਪਾਤਸ਼ਾਹ ਦਾ ਬਚਨ ਹੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਇਹਨਾਂ ਦੀ ਮੌਜ ਲੈਣੀ ਆਪਾਂ, ਇਹਨਾਂ ਦੀ ਖੁਸ਼ੀ ਲੈਣੀ ਹੈ, ਫਿਰ ਆਪਾਂ ਵੀ ਪਿਆਰਿਓ ਇਹਨਾਂ ਦੇ ਚਰਨਾਂ ਵਿੱਚ ਸਮਾ ਜਾਵਾਂਗੇ, ਆਪਣੇ ਵਰਗੇ ਬਣਾ ਲੈਣਗੇ ਆਪਾਂ ਨੂੰ। ਕਿਉਂਕਿ ਦੁਨੀਆ ਸੰਸਾਰ ਵਿੱਚ ਆਪਣੇ ਭੈਣ ਭਰਾ, ਸਾਕ ਸੰਬੰਧੀ, ਵੱਡੇ ਵਡੇਰੇ, ਦਾਦੇ ਪੜਦਾਦੇ ਬੜੇ ਚਲੇ ਗਏ ਨੇ, ਪਰ ਆਪਾਂ ਕਿਸੇ ਨੂੰ ਜਾਣਦੇ ਨਹੀਂ ਪਿਆਰਿਓ। ਆਪਾਂ ਨੂੰ ਵੀ 2 ਸਾਲ, 4 ਸਾਲ, 10 ਸਾਲ, 20 ਸਾਲ ਹੌਲੀ ਹੌਲੀ ਭੁੱਲ ਜਾਣਾ ਸਾਰਿਆਂ ਨੇ। ਪਰ ਵੇਖੋ ਜਿਨ੍ਹਾਂ ਜਿਨ੍ਹਾਂ ਨੇ ਰਾਜਾ ਸਾਹਿਬ ਦੀ ਸੰਗਤ ਕੀਤੀ ਨਾ ਦਿਲੋਂ, ਜਿਹੜੇ ਜਾਣ ਗਏ ਸੀ ਵੀ ਰਾਜਾ ਸਾਹਿਬ ਕੌਣ ਨੇ ਤੇ ਕਿਉਂ ਆਏ ਨੇ, ਅੱਜ ਦੁਨੀਆ ਉਹਨਾਂ ਨੂੰ ਵੀ ਨਾਲ ਪੂਜਦੀ ਹੈ। ਜਿੱਥੇ ਜਿੱਥੇ ਰਾਜਾ ਸਾਹਿਬ ਨੂੰ ਯਾਦ ਕੀਤਾ ਜਾਂਦਾ ਨਾ ਪਿਆਰਿਓ, ਉੱਥੇ ਉੱਥੇ ਜਿਹੜੇ ਇਹਨਾਂ ਨੂੰ ਪਿਆਰ ਕਰਨ ਵਾਲੇ ਨੇ, ਬਾਬਾ ਸੁਰਮੁਖ ਸਿੰਘ ਜੀ, ਬਾਬਾ ਗਿਆਨ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਧੰਨ ਧੰਨ ਸ਼੍ਰੀ ਅਵਧੂਤ ਸਾਹਿਬ ਮਹਾਰਾਜ, ਜਿਨ੍ਹਾਂ ਨੇ ਵੀ ਪਿਆਰੋ ਜਪਿਆ, ਜਿਨ੍ਹਾਂ ਨੇ ਜਾਣ ਲਿਆ ਵੀ ਕੌਣ ਨੇ, ਜਿਹੜੇ ਡੂੰਘਾਈ ਤੱਕ ਜਾਣ ਲੱਗ ਪਏ, ਉਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਮ ਰਹਿ ਜਾਣਾ ਪਿਆਰੇ। ਇਸ ਕਰਕੇ ਆਪਾਂ ਜੁੜਨਾ ਰਾਜਾ ਸਾਹਿਬ ਦੇ ਸ਼ਬਦਾਂ ਨਾਲ, ਆਪਾਂ ਜੁੜਨਾ ਰਾਜਾ ਸਾਹਿਬ ਦੀਆਂ ਸਾਖੀਆਂ ਨਾਲ। ਸਾਖੀਆਂ ਕਿਉਂ ਸੁਣਦੇ ਹਾਂ? ਕਿ ਭਰੋਸਾ ਵਧੇ, ਆਪਣਾ ਵਿਸ਼ਵਾਸ ਬਣੇ, ਤੇ ਨਾਲ ਨਾਲ ਆਪਾਂ ਭਗਵਾਨ ਬਿਲਾਸ ਵਿੱਚ ਰਾਜਾ ਸਾਹਿਬ ਦੇ ਬਚਨ ਮੰਨਣੇ ਨੇ ਪਿਆਰੇ, ਸੁਣਨੇ ਵੀ ਨੇ ਤੇ ਉਹਨਾਂ ਨੂੰ ਹਿਰਦੇ 'ਚ ਵੀ ਵਸਾਉਣਾ ਹੈ। ਹੌਲੀ ਹੌਲੀ ਕਰਕੇ ਇੱਕ ਇੱਕ ਸ਼ਬਦ ਵਸਾਇਆ ਭਾਂਡਾ ਭਰ ਜਾਂਦਾ ਪਿਆਰਿਓ। ਇੱਕ ਇੱਕ ਸ਼ਬਦ ਸੁਣੀਏ ਰੋਜ਼, ਜੇ ਮਨ ਵਿੱਚ ਵਸਾਈਏ ਆਪਾਂ, ਤੇ ਰਾਜਾ ਸਾਹਿਬ ਕੀ ਕਿਰਪਾ ਕਰਦੇ ਨੇ, ਕੀ ਕਹਿ ਰਹੇ ਨੇ ਇਹ ਅੰਮ੍ਰਿਤ ਵੇਲੇ ਬਾਰੇ। ਆਓ ਆਪਾਂ ਰਾਜਾ ਸਾਹਿਬ ਦੇ ਬਚਨ ਸਰਵਣ ਕਰੀਏ। ਕਬਤ ਪਾਇਆ ਚਾਹੇ ਰੱਬ ਅਬ ਹੱਬ ਨੂੰ ਗਵਾਏ ਝੱਬ, ਇਹੀ ਹੈ ਸਬੱਬ ਲੱਭ ਆਰਫਾਂ ਦੀ ਚਾਲ ਤੂੰ। ਰਾਜਾ ਸਾਹਿਬ ਕਹਿੰਦੇ ਬੜੇ ਦੁਨਿਆਵੀ ਕੰਮ ਕਰ ਲਏ, ਆਪਾਂ ਉਹ ਵਸਤੂ ਮੰਗ ਰਹੇ ਹਾਂ ਜਿਹੜੀ ਆਪਣੇ ਅੰਤ ਸਮੇਂ ਤੱਕ ਨਾਲ ਨਹੀਂ ਨਿਭਣੀ। ਆਪਾਂ ਕੀ ਮੰਗਦੇ ਹਾਂ? ਦੁਨਿਆਵੀ ਵਸਤੂਆਂ। ਤੇ ਰਾਜਾ ਸਾਹਿਬ ਪਾਤਸ਼ਾਹ ਕਹਿੰਦੇ ਭਾਈ ਜੇ ਛੇਤੀ ਤੋਂ ਛੇਤੀ ਰੱਬ ਦੀ ਪ੍ਰਾਪਤੀ ਦੀ ਇੱਛਾ ਹੈ ਨਾ, ਜੇ ਚਾਹੁੰਦਾ ਵੀ ਬੜੀ ਛੇਤੀ ਰੱਬ ਮਿਲ ਜਾਵੇ, ਜੇ ਚਾਹੁੰਦਾ ਕਿ ਰੱਬ ਦੇ ਦੀਦਾਰ ਹੋ ਜਾਣ, ਤੇ ਰਾਜਾ ਸਾਹਿਬ ਕਹਿੰਦੇ ਤਾਂ ਸੰਤਾਂ ਦੀ ਸੰਗਤ ਵਿੱਚ ਆਪਣਾ ਆਪ ਸਭ ਕੁਝ ਗਵਾ ਦੇ। ਹੁਣ ਕਿਹੜਾ ਪਿਆਰੋ ਜਿਹੜਾ ਸੰਤਾਂ ਦੀ ਸੰਗਤ ਭਾਵੇ ਸੰਗਤ ਵਿੱਚ ਆਪਣਾ ਆਪ ਗਵਾ ਕੇ ਬੈਠ ਜਾਵੇ, ਬੜਾ ਔਖਾ ਹੈ ਪਿਆਰਿਓ। ਪਰ ਜਦੋਂ ਆਪਾਂ ਰੋਜ਼ ਆਉਂਦੇ ਰਵਾਂਗੇ ਨਾ, ਇੱਕ ਉਦਾਹਰਨ ਹੈ, ਜਿਹੜਾ ਘੋੜਾ ਹੈ ਨਾ ਪਿਆਰਿਓ, ਜਦੋਂ ਉਹਨੂੰ ਘੋੜ ਸਵਾਰੀ ਵਾਸਤੇ ਤਿਆਰ ਕਰਨਾ ਪੈਂਦਾ, ਉਹਦੇ ਉੱਪਰ ਜਿਹੜਾ ਸਵਾਰ ਹੋਣ ਵਾਸਤੇ ਉਹਨੂੰ ਤਿਆਰ ਕਰੇ, ਉਹਨੂੰ ਸੱਟਾਂ ਵੀ ਖਾਣੀਆਂ ਪੈਂਦੀਆਂ ਨੇ, ਬੜਾ ਉੱਦਮ ਕਰਨਾ ਪੈਂਦਾ। ਪਰ ਜਦੋਂ ਉਹ ਘੋੜੇ ਦੀ ਸਵਾਰੀ ਕਰਨ ਲੱਗ ਜਾਂਦਾ ਨਾ, ਘੋੜੇ ਨੂੰ ਸਵਾਰੀ ਕਰਨ ਯੋਗ ਬਣਾ ਦਿੰਦਾ, ਫਿਰ ਉਹ ਘੋੜੇ ਉੱਪਰ ਭਾਵੇਂ ਛੋਟਾ ਜਿਹਾ ਬੱਚਾ ਬੈਠ ਜਾਵੇ, ਘੋੜਾ ਬਿਲਕੁਲ ਐਨ ਸਿੱਧਾ ਤੁਰਿਆ ਜਾਂਦਾ ਪਿਆਰਿਓ। ਇੱਕ ਉਦਾਹਰਨ ਹੈ। ਇਸੇ ਤਰ੍ਹਾਂ ਇਹ ਜਿਹੜਾ ਮਨ ਹੈ ਨਾ ਪਿਆਰਿਓ, ਇਹਨੂੰ ਸੰਗਤ ਵਿੱਚ ਬਿਠਾਉਣਾ ਬੜਾ ਔਖਾ ਹੈ। ਜੇ ਆਪਾਂ ਇੱਥੇ 20-25 ਜਾਣੇ ਬੈਠੇ ਆ ਨਾ, ਹੋ ਸਕਦਾ ਕਿਸੇ ਇੱਕ ਦੋ ਦਾ ਮਨ ਟਿਕਿਆ ਹੋਵੇ, ਬਾਕੀ ਮਨ ਜਿਹੜਾ ਨਾ ਪਰ ਦੌੜਦਾ, ਬੜੀ ਦੂਰ ਤੱਕ ਭੱਜਦਾ। ਇਹਦਾ ਕੰਮ ਹੀ ਹੈ ਪਿਆਰਿਓ, ਕਿਉਂਕਿ ਇਹ ਦਹਿ ਦਸੇ ਮਹਾਰਾਜ ਦੀ ਬਾਣੀ ਨੇ ਵੀ ਕਿਹਾ, ਇਹ ਮਨ ਟਿਕ ਕੇ ਬੈਠਣ ਵਾਲਾ ਨਹੀਂ। ਸਰੀਰ ਇੱਥੇ ਹੈ, ਮਨ ਘਰ ਵਿੱਚ ਗਿਆ, ਕੰਮਾਂ ਕਾਰਾਂ ਵਿੱਚ ਗਿਆ, ਦੂਰ ਤੱਕ ਰਿਸ਼ਤੇਦਾਰੀਆਂ ਤੱਕ ਘੁੰਮ ਆਉਂਦਾ। ਇਹ ਮਨ ਹੈ ਜਿਹੜਾ। ਪਾਤਸ਼ਾਹ ਕਹਿੰਦੇ ਜਿਵੇਂ ਉਹ ਘੋੜੇ ਨੂੰ ਤਿਆਰ ਕਰਿਆ ਨਾ, ਉਹ ਘੋੜੇ ਨੂੰ ਤਿਆਰ ਕੀਤਾ ਘੋੜ ਸਵਾਰੀ ਵਾਸਤੇ, ਉਸੇ ਤਰ੍ਹਾਂ ਮਨ ਜਦੋਂ ਰੋਜ਼ ਸੰਗਤ ਵਿੱਚ ਆਵੇਗਾ, ਆਪਾਂ ਨੂੰ ਨਹੀਂ ਕਹਿਣਾ ਪੈਣਾ ਮਨ ਨੂੰ ਵੀ ਤੂੰ ਸੰਗਤ ਵਿੱਚ ਮਨ ਕਰਕੇ ਬੈਠ, ਵੀ ਜ਼ਰੂਰ ਤੂੰ ਵਿੱਚੋਂ ਜੁੜ। ਜਦੋਂ ਰੋਜ਼ ਆਪਾਂ ਹਾਜ਼ਰੀਆਂ ਭਰਨ ਲੱਗ ਗਏ ਉਹ ਘੋੜੇ ਵਾਂਗੂ, ਇਹ ਮਨ ਨੇ ਇੱਕ ਵਾਰ ਆਪਣਾ ਹੱਠ ਬਕਾਉਣਾ, ਅੰਮ੍ਰਿਤ ਵੇਲੇ ਨੀਂਦ ਵੀ ਆਉਣੀ ਹੈ, ਆਲਸ ਵੀ ਪੈਣੀ ਹੈ, ਪਰ ਜਦੋਂ ਆਪਾਂ ਲਗਾਤਾਰ ਇਹਨੂੰ ਧੱਕੇ ਨਾਲ ਸੰਗਤ ਵਿੱਚ ਬਿਠਾਵਾਂਗੇ, ਇਹਨੂੰ ਵੀ ਆਦਤ ਪੈ ਜਾਣੀ ਹੈ। ਫਿਰ ਮਨ ਨੂੰ ਕਹਿਣਾ ਨਹੀਂ ਪੈਣਾ ਵੀ ਉੱਠ ਪਿਆਰਿਆ ਚੱਲ ਸੰਗਤ ਵਿੱਚ। ਇਹ ਘੋੜੇ ਵਾਲਾ ਕੰਮ ਹੈ ਪਿਆਰਿਓ, ਇਹਨੇ ਆਪਣੇ ਆਪ ਭੱਜਿਆ ਆਉਣਾ ਹੈ। ਤੇ ਰਾਜਾ ਸਾਹਿਬ ਕਹਿੰਦੇ ਭਾਈ ਜੇ ਰੱਬ ਨੂੰ ਮਿਲਣਾ ਹੈ ਫਿਰ ਸੰਗਤ ਵਿੱਚ ਬੈਠਣਾ ਪੈਣਾ, ਆਪਣਾ ਆਪ ਗਵਾਉਣਾ ਪੈਣਾ। ਹੁਣ ਪਾਤਸ਼ਾਹ ਦੇ ਚਰਨਾਂ 'ਚ ਜਿੰਨੀ ਮਰਜ਼ੀ ਮਾਇਆ ਲੈ ਆਓ ਪਿਆਰਿਓ, ਜਿੰਨੇ ਮਰਜ਼ੀ ਤੁਸੀਂ ਸੋਹਣੇ ਹੋ, ਜਿੰਨੇ ਮਰਜ਼ੀ ਤੁਹਾਡੇ ਕੋਲ ਧਨ ਦੌਲਤ ਹੈ, ਪਾਤਸ਼ਾਹ ਨੇ ਕੁਝ ਨਹੀਂ ਵੇਖਣਾ। ਇਹ ਭੇਟਾ ਤੇ ਗੁਰੂ ਨੇ ਦਿੱਤੀ ਪਿਆਰਿਓ, ਇਹ ਸਾਰਾ ਕੁਝ ਗੁਰੂ ਨੇ ਦਿੱਤਾ ਹੈ, ਤੇ ਗੁਰੂ ਦਾ ਦਿੱਤਾ ਆਪਾਂ ਗੁਰੂ ਨੂੰ ਦੇ ਕੇ ਤੇ ਆਪਾਂ ਕਹਿੰਦੇ ਅਸੀਂ ਦਾਨੀ ਹਾਂ। ਨਹੀਂ ਪਿਆਰਿਓ, ਇਹਨਾਂ ਤੋਂ ਵੱਡਾ ਦਾਨੀ ਕੋਈ ਵੀ ਨਹੀਂ। ਆਪਾਂ ਤੇ ਇਹਦੇ ਦਰ ਦੇ ਭਿਖਾਰੀ ਹਾਂ, ਇੱਥੋਂ ਲੈ ਕੇ ਇੱਥੇ ਦੇ ਦਿੱਤਾ। ਜੇ ਦਾਨ ਕਰਨਾ ਹੈ ਤੇ ਅੰਮ੍ਰਿਤ ਵੇਲੇ ਦੀ ਨੀਂਦ ਜਿਹੜੀ ਹੈ ਨਾ, ਨੀਂਦ ਸਭ ਤੋਂ ਵੱਡੀ ਭੇਟਾ ਹੈ ਪਿਆਰਿਓ, ਅੰਮ੍ਰਿਤ ਵੇਲੇ ਦੀ ਨੀਂਦ।
ਜਿੰਨੀ ਦੁਨੀਆ ਸੰਸਾਰ ਤੇ ਧਨ ਹੈ ਨਾ ਪਿਆਰਿਓ, ਧਨ ਮਾਇਆ, ਬੜੀਆਂ ਬੜੀਆਂ ਕੀਮਤੀ ਚੀਜ਼ਾਂ ਆਪਾਂ ਲਿਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਪਹੁੰਚਦੇ ਹਾਂ। ਸਭ ਤੋਂ ਵੱਡੀ ਜਿਹੜੀ ਕੀਮਤੀ ਚੀਜ਼ ਹੈ ਨਾ, ਜਿਹੜੀ ਆਪਾਂ ਗੁਰੂ ਸਾਹਿਬ ਜੀ ਨੂੰ ਦੇ ਸਕਨੇ ਹਾਂ, ਉਹ ਹੈ ਆਪਣੀ ਅੰਮ੍ਰਿਤ ਵੇਲੇ ਦੀ ਨੀਂਦ ਪਿਆਰਿਓ। ਤੇ ਰਾਜਾ ਸਾਹਿਬ ਕੀ ਕਹਿ ਰਹੇ ਨੇ? ਭਾਈ ਅੰਮ੍ਰਿਤ ਵੇਲੇ ਗੁਰੂ ਦੀ ਸੰਗਤ ਵਿੱਚ ਬੈਠ ਕੇ ਆਪਣਾ ਆਪ ਗਵਾ ਦਿਓ ਜੇ ਰੱਬ ਨੂੰ ਮਿਲਣਾ। ਕਿਉਂਕਿ ਜਿਹੜੇ ਸਵਾਸ ਨੇ ਖਰਚ ਕਰ ਰਹੇ ਆਪਾਂ, ਸਵਾਸ ਖਤਮ ਹੋ ਰਹੇ ਨੇ, ਪਰ ਇਹਨਾਂ ਦੇ ਬਦਲੇ ਵਿੱਚ ਆਪਾਂ ਨਾਮ ਕਮਾਉਣਾ ਹੈ, ਸੰਗਤ ਕਮਾਉਣੀ ਹੈ, ਚੰਗੇ ਪੁੰਨ ਦਾਨ ਕਮਾਉਣੇ ਨੇ। ਪਾਤਸ਼ਾਹ ਕਹਿੰਦੇ ਮੁਸ਼ਕਲ ਹੱਲ ਨਾ ਅਜਲ ਹਰ ਜਲ ਸਲ, ਗੱਲ ਹੋਏ ਸੈਲ ਕਰੇ ਇਹ ਜੇ ਅਮਾਲ ਤੂੰ। ਪਾਤਸ਼ਾਹ ਕਹਿੰਦੇ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ ਨੇ। ਇਹ ਜਿਹੜੀਆਂ ਮੁਸ਼ਕਲਾਂ ਨੇ ਨਾ, ਪਾਤਸ਼ਾਹ ਕਹਿੰਦੇ, ਰਾਜਾ ਸਾਹਿਬ ਦੇ ਵਚਨ ਨੇ ਪਿਆਰਿਓ, ਪਾਤਸ਼ਾਹ ਕਹਿੰਦੇ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ ਨੇ ਤੇ ਮੌਤ ਤੇ ਕਿਆਮਤ ਦਾ ਡਰ ਵੀ ਦੂਰ ਹੋ ਜਾਂਦਾ ਹੈ ਜੇ ਰੱਬੀ ਬੰਦਿਆਂ ਦੇ ਪੂਰਨਿਆਂ ਤੇ ਚੱਲੀਏ। ਇਹ ਹੁਣ ਰਾਜਾ ਸਾਹਿਬ ਮਹਾਰਾਜ ਪੂਰਨੇ ਪਾ ਕੇ ਗਏ ਨੇ ਪਿਆਰੇ। ਇਹ ਭਗਵਾਨ ਬਿਲਾਸ ਕਿਉਂ ਲਿਖੀ ਹੈ ਰਾਜਾ ਸਾਹਿਬ ਨੇ? ਕਿਉਂਕਿ ਰਾਜਾ ਸਾਹਿਬ ਤੇ ਆਏ ਸੀ, ਬੜੀ ਸੰਗਤ ਤਾਰ ਦਿੱਤੀ ਪਿਆਰਿਓ। ਇਹ ਦੁਨੀਆ ਸੰਸਾਰ ਦੇ ਤਾਰੇ ਗਿਣੇ ਜਾ ਸਕਦੇ ਨੇ, ਪਰ ਜੋ ਰਾਜਾ ਸਾਹਿਬ ਨੇ ਤਾਰੇ ਉਹ ਗਿਣੇ ਨਹੀਂ ਜਾ ਸਕਦੇ। ਰਾਜਾ ਸਾਹਿਬ ਕਿਉਂ ਆਏ ਸੰਸਾਰ ਤੇ? ਉਹਨਾਂ ਇਹ ਭਗਵਾਨ ਬਿਲਾਸ ਦੀ ਰਚਨਾ ਕਿਉਂ ਕੀਤੀ? ਕਿਉਂਕਿ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੇ, ਹੁਣ ਆਪਾਂ ਸਾਰੇ ਆਪਾਂ ਰਾਜਾ ਸਾਹਿਬ ਨੂੰ ਸਾਰੇ ਨਹੀਂ ਜਾਣਦੇ ਪਿਆਰਿਓ, ਸਾਰੇ ਆਪਾਂ ਰਾਜਾ ਸਾਹਿਬ ਨੂੰ ਨਹੀਂ ਜਾਣਦੇ। ਆਪਾਂ ਨੂੰ ਰਾਜਾ ਸਾਹਿਬ ਜੀ ਦੇ ਬਚਨਾਂ ਬਾਰੇ ਪਤਾ ਹੀ ਨਹੀਂ ਵੀ ਰਾਜਾ ਸਾਹਿਬ ਕਿਉਂ ਆਏ। ਹੁਣ ਜਦੋਂ ਆਪਾਂ ਭਗਵਾਨ ਬਿਲਾਸ ਸੁਣਾਂਗੇ, ਪੜ੍ਹਾਂਗੇ, ਫਿਰ ਆਪਣਾ ਰਾਜਾ ਸਾਹਿਬ ਨਾਲ ਪਿਆਰ ਵਧੇਗਾ ਪਿਆਰਿਓ। ਆਪਾਂ ਅੱਗੇ ਵੀ ਕਿਹਾ ਇੱਕ ਤਰਫਾ ਪਿਆਰ ਨਹੀਂ। ਜੇ ਤੁਸੀਂ ਇੱਕ, ਕਿਉਂਕਿ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਜੇ ਤੁਸੀਂ ਇੱਕ ਕਦਮ ਚੱਲ ਕੇ ਆਏ ਨਾ ਤੇ ਸਤਿਗੁਰ ਕੋਟ ਪੈਂਡ ਆਗਿਆ ਹੋਏ ਲੇਤ ਆਪਾਂ ਪੜ੍ਹਦੇ ਹਾਂ ਨਾ। ਜੇ ਤੁਸੀਂ ਇੱਕ ਕਦਮ ਰਾਜਾ ਸਾਹਿਬ ਵੱਲ ਤੁਰੋਗੇ, ਜੇ ਤੁਸੀਂ ਇੱਕ ਵਾਰ ਰਾਜਾ ਸਾਹਿਬ ਬਾਰੇ ਜਾਣਨ ਬਾਰੇ ਭਗਵਾਨ ਬਿਲਾਸ ਪੜ੍ਹੋਗੇ, ਨੂਰੀ ਕਿਰਨਾਂ ਪੜ੍ਹੋਗੇ, ਤੁਸੀਂ ਪਹਿਲ ਕਰ ਲਓ, ਰਾਜਾ ਸਾਹਿਬ ਨੇ ਆਪੇ ਹੀ ਪਿਆਰੇ ਤੁਹਾਨੂੰ ਆਪਣੀ ਬੁੱਕਲ 'ਚ ਸਮਾ ਲੈਣਾ। ਇੰਨਾ ਪਿਆਰ ਕਰਨ ਵਾਲੇ ਨੇ, ਇੰਨੇ ਦਿਆਲੂ ਤੇ ਕਿਰਪਾਲੂ ਨੇ। ਤੇ ਪਾਤਸ਼ਾਹ ਕੀ ਕਹਿ ਰਹੇ ਨੇ? ਪਾਤਸ਼ਾਹ ਕਹਿੰਦੇ ਭਾਈ ਜਿਹੜਾ ਇਨਸਾਨ ਗੁਰੂ ਦੀ ਸੰਗਤ ਵਿੱਚ ਬੈਠਦਾ, ਅੰਮ੍ਰਿਤ ਵੇਲਾ ਸੰਭਾਲਦਾ, ਪਾਤਸ਼ਾਹ ਕਹਿੰਦੇ ਇਹ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ ਨੇ। ਆਪਾਂ ਕੀ ਮੰਗਦੇ ਹਾਂ? ਤੰਦਰੁਸਤੀ, ਪਰਿਵਾਰ ਵਾਸਤੇ ਤੰਦਰੁਸਤੀ, ਬੱਚਿਆਂ ਦਾ ਚੰਗਾ ਭਵਿੱਖ ਬਣ ਜਾਵੇ, ਉਹਦੇ ਵਾਸਤੇ ਅਰਦਾਸਾਂ ਕਰਨੇ ਆ। ਪਰ ਜਦੋਂ ਗੁਰੂ ਦੀ ਸੰਗਤ ਵਿੱਚ ਬੈਠਣ ਲੱਗ ਗਏ, ਜਦੋਂ ਗੁਰੂ ਨਾਲ ਪਿਆਰ ਹੋਣ ਲੱਗ ਪਿਆ, ਫਿਰ ਪਾਤਸ਼ਾਹ ਕਹਿੰਦੇ ਕੀ ਹੋਣਾ ਹੈ? ਰਾਜਾ ਸਾਹਿਬ ਕਹਿੰਦੇ ਸਾਰੀਆਂ ਮੁਸ਼ਕਲਾਂ ਹੀ ਹੱਲ ਹੋਣ ਲੱਗ ਪੈਣੀਆਂ ਨੇ। ਕਿਉਂਕਿ ਜਦੋਂ ਉਹ ਪਰਮਾਤਮਾ ਆਪ ਵਸ ਗਿਆ ਨਾ ਆ ਕੇ ਪਿਆਰਿਓ, ਫਿਰ ਇਹ ਦੁਨਿਆਵੀ ਜਿਹੜੀਆਂ ਆਪਣੀਆਂ ਸ਼ਰਤਾਂ ਨੇ ਇਹ ਖਤਮ ਹੋ ਜਾਂਦੀਆਂ ਨੇ। ਫਿਰ ਰਾਜਾ ਸਾਹਿਬ ਆਪ ਕਿਰਪਾ ਕਰਦੇ ਨੇ। ਪਾਤਸ਼ਾਹ ਕਹਿੰਦੇ ਜੀਭ ਕੋ ਬਕਾਓ ਨਹੀਂ, ਬੋਲਦਾ ਲਗਾਓ ਨਹੀਂ, ਹੋਠ ਫਰਕਾਓ ਨਹੀਂ, ਹੋਏ ਜੇ ਵਿਸਾਲ ਤੂੰ। ਪਾਤਸ਼ਾਹ ਕਿਰਪਾ ਕਰਦੇ ਨੇ ਕਿ ਅਜਪਾ ਜਾਪ ਦੀ ਅਵਸਥਾ ਵਿੱਚ ਜੀਭ ਦੇ ਬੋਲਣ ਦੀ ਲੋੜ ਨਹੀਂ।
ਇਹ ਪਿਆਰੇ ਦੇ ਮਿਲਾਪ ਹੋ ਜਾਣ ਤੇ ਹਾਲਤ ਵਾਪਰਦੀ ਹੈ। ਹੁਣ ਆਪਾਂ ਰੋਜ਼ ਜਪਦੇ ਹਾਂ ਸਤਿਨਾਮ ਵਾਹਿਗੁਰੂ, ਜੈ ਰਾਜਾ ਸਾਹਿਬ ਦੀ ਜਪਨੇ ਨਾ ਆਪਾਂ। ਇਹ ਹਲੇ ਆਪਾਂ ਬਾਹਰ ਹੀ ਜਪ ਰਹੇ ਹਾਂ, ਆਪਣੇ ਅੰਦਰ ਅਜਪਾ ਜਾਪ ਨਹੀਂ ਚੱਲਿਆ। ਪਰ ਜਦੋਂ ਆਪਾਂ ਰੋਜ਼ ਵਾਰ-ਵਾਰ ਵਾਰ-ਵਾਰ ਰਿਪੀਟ ਕਰੀ ਜਾਵਾਂਗੇ, ਵਾਰ-ਵਾਰ ਉਸ ਪਰਮਾਤਮਾ ਨੂੰ ਆਪਾਂ ਯਾਦ ਕਰਾਂਗੇ, ਫਿਰ ਆਪਾਂ ਨੂੰ ਆਪਣੇ ਆਪ ਨੂੰ ਕਹਿਣਾ ਨਹੀਂ ਪੈਣਾ ਵੀ ਨਾਮ ਜਪ, ਅੰਦਰ ਆਪਣੇ ਆਪ ਜਾਪ ਚੱਲ ਪੈਣਾ ਪਿਆਰੇ। ਅਜਪਾ ਜਾਪ ਕਹਿੰਦੇ ਨੇ ਇਹਨੂੰ। ਆਪਣੇ ਆਪ ਅੰਦਰ ਇੱਕ ਆਪਣੇ ਜਾਪ ਚੱਲ ਪੈਣਾ ਜਿਹੜਾ ਹਰ ਸਵਾਸ, ਜਿਵੇਂ ਭਗਤ ਕਬੀਰ ਸਾਹਿਬ ਬਾਰੇ ਕਹਿੰਦੇ ਨਾ ਵੀ ਜਦੋਂ ਮੈਂ ਧਾਗਾ ਵੀ ਸੂਈ ਵਿੱਚ ਪਾਉਣ ਲੱਗਣਾ ਨਾ, ਉਹ ਪਰਮਾਤਮਾ ਨਾਲੋਂ ਮੇਰੀ ਬਿਰਤੀ ਟੁੱਟ ਜਾਂਦੀ ਹੈ। ਫਿਰ ਉਹਨਾਂ ਦੇ ਅੰਦਰ ਹੀ ਜਾਪ ਚੱਲ ਪਿਆ, ਪਰ ਉੱਠੋ ਪੈਰ ਉਹਨਾਂ ਦੇ ਅੰਦਰ ਜਾਪ ਚੱਲ ਪਿਆ। ਉਸੇ ਤਰ੍ਹਾਂ ਰਾਜਾ ਸਾਹਿਬ ਕਹਿੰਦੇ ਤੂੰ ਜਪ ਕੇ ਵੇਖ, ਉਹ ਘੋੜੇ ਵਾਂਗ ਤੂੰ ਇੱਕ ਉਪਰਾਲਾ ਤੇ ਕਰ, ਜਿਵੇਂ ਘੋੜੇ ਨੂੰ ਤੂੰ ਆਪਣਾ ਘੋੜਸਵਾਰ ਬਣਨ ਵਾਸਤੇ ਤਿਆਰ ਕਰ ਰਿਹਾ ਹੈ, ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਤੂੰ ਉਦਮ ਤੇ ਕਰ, ਉਪਰਾਲਾ ਤੇ ਕਰ। ਜੇ ਤੂੰ ਉਪਰਾਲਾ ਕਰੇਂਗਾ ਤੇਰੇ ਅੰਦਰ ਅਜਪਾ ਜਾਪ ਚੱਲ ਪੈਣਾ, ਫਿਰ ਤੁਹਾਨੂੰ ਬਾਹਰ ਬੁੱਲ ਹਿਲਾਉਣ ਦੀ ਲੋੜ ਨਹੀਂ ਪੈਣੀ, ਮੂੰਹ ਵਿੱਚ ਬੋਲਣ ਦੀ ਲੋੜ ਨਹੀਂ, ਫਿਰ ਆਪਣੇ ਆਪ ਅੰਦਰ ਅਜਪਾ ਜਾਪ ਚੱਲ ਪੈਣਾ। ਪਰ ਇਹ ਅਵਸਥਾ ਬੜੀ ਦੂਰ ਹੈ ਪਿਆਰਿਓ, ਇਹਦੇ ਤੱਕ ਪਹੁੰਚਣ ਵਾਸਤੇ ਆਪਾਂ ਨੂੰ ਥੋੜ੍ਹਾ ਸਮੇਂ ਤੈਅ ਕਰਨਾ ਪੈਣਾ। ਹਾਲੇ ਆਪਣਾ ਦਾਖਲਾ ਹੈ, ਹਾਲੇ ਆਪਾਂ ਇੱਥੇ ਗਿਆਨੀ ਨਹੀਂ ਬਣ ਗਏ ਪਿਆਰਿਓ, ਸਾਰੇ ਆਪਾਂ ਗਿਆਨੀ ਨਹੀਂ ਬਣ ਗਏ, ਇਹ ਹਲੇ ਆਪਣਾ ਦਾਖਲਾ ਹੈ ਇੱਥੇ ਸੰਗਤ ਵਿੱਚ। ਅਤੇ ਜਦੋਂ ਆਪਾਂ ਦਾਖਲਾ ਲਿਆ ਪਹਿਲਾਂ ਪਿਆਰਿਓ LKG, UKG, nursery, ਇਸ ਤਰ੍ਹਾਂ ਕਲਾਸਾਂ ਚੱਲਦੀਆਂ ਨੇ ਹੌਲੀ ਹੌਲੀ ਉੱਪਰ ਨੂੰ। ਇਸੇ ਤਰ੍ਹਾਂ ਆਪਣੀ ਹਲੇ ਅਵਸਥਾ ਜਿਹੜੀ ਹੈ ਸ਼ੁਰੂ ਵਾਲੀ ਹੈ। ਜਦੋਂ ਆਪਾਂ ਰੋਜ਼ ਹਾਜ਼ਰੀਆਂ ਭਰਾਂਗੇ ਫਿਰ ਪਤਾ ਨਾ ਕੋਈ ਪਿਆਰੋ ਜਾ ਕੇ ਵਕੀਲ ਬਣਦਾ, ਕੋਈ ਜੱਜ ਬਣਦਾ, ਜਿੰਨੀ ਕੁ ਕਿਸੇ ਨੇ ਪੜ੍ਹਾਈ ਕੀਤੀ ਹੈ, ਜਿੰਨਾ ਕੁ ਕਿਸੇ ਨੇ ਹਿੰਮਤ ਕੀਤੀ ਹੈ। ਅਤੇ ਕੋਈ ਚੋਰ ਵੀ ਬਣਦਾ ਪਿਆਰਿਓ, ਕੋਈ ਸਿਪਾਹੀ ਵੀ ਬਣਦਾ, ਜਿੰਨਾ ਕੁ ਕਿਸੇ ਨੇ ਮਿਹਨਤ ਕਰ ਲਈ। ਉਸੇ ਤਰ੍ਹਾਂ ਰਾਜਾ ਸਾਹਿਬ ਫਰਮਾਨ ਕਰਦੇ ਨੇ ਭਾਈ ਇਸ਼ਕ ਦਾ ਵਰਕ ਜੇ ਮਿਲੇ ਭਗਵਾਨ ਦਾਸ, ਪੜ੍ਹ ਕੇ ਸਬਕ ਫੇਰ ਪਾਏਗਾ ਜਮਾਲ ਤੂੰ। ਪਾਤਸ਼ਾਹ ਕਥਨ ਕਰਦੇ ਨੇ ਕਿ ਸੱਚੇ ਪ੍ਰੇਮ ਦਾ ਸਬਕ ਪੜ੍ਹਾਉਣ ਵਾਲਾ ਜੇ ਮੁਰਸ਼ਿਦ ਮਿਲ ਜਾਵੇ ਨਾ। ਹੁਣ ਰਾਜਾ ਸਾਹਿਬ ਤੋਂ ਵੱਡਾ ਤੇ ਕੋਈ ਨਹੀਂ ਨਾ ਪਿਆਰਿਓ, ਆਪਾਂ ਮੰਨਦੇ ਹਾਂ ਨਾ ਵੀ ਰਾਜਾ ਸਾਹਿਬ ਨੂੰ ਅਸੀਂ ਮੰਨਦੇ ਹਾਂ, ਸਿਰਫ ਕਹਿਣ ਨਾਲ ਗੱਲ ਨਹੀਂ ਬਣਨੀ ਪਿਆਰਿਓ। ਕਹਿਣ ਨੂੰ ਮੈਂ ਵੀ ਕਹੀ ਜਾਵਾਂਗਾ, ਤੁਸੀਂ ਵੀ ਕਹੀ ਜਾਣਾ, ਪਰ ਗੱਲ ਤੇ ਉਹਨਾਂ ਦੇ ਬਚਨ ਮੰਨਣ ਦੀ ਹੈ। ਤੇ ਰਾਜਾ ਸਾਹਿਬ ਆਪ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਜੇ ਕੋਈ ਮੁਰਸ਼ਿਦ ਮਿਲ ਜਾਵੇ। ਹੁਣ ਰਾਜਾ ਸਾਹਿਬ ਦੇ ਦੱਸਿਆ ਆਪਾਂ ਨੂੰ ਵੀ ਜੇ ਕੋਈ ਮੁਰਸ਼ਿਦ ਮਿਲ ਜਾਵੇ ਨਾ, ਪਾਤਸ਼ਾਹ ਕਹਿੰਦੇ ਫਿਰ ਰੱਬ ਦਾ ਦੀਦਾਰ ਹੋ ਜਾਂਦਾ, ਰੱਬ ਦੇ ਦਰਸ਼ਨ ਕਰਨੇ ਔਖੇ ਨਹੀਂ, ਪਰ ਜੇ ਕੋਈ ਮਿਲ ਜਾਵੇ। ਤੇ ਹੁਣ ਆਪਾਂ ਨੂੰ ਤੇ ਮਿਲੇ ਹੋਏ ਨੇ ਰਾਜਾ ਸਾਹਿਬ ਮਹਾਰਾਜ।
ਇਹ ਜਿਹੜਾ ਆਪਾਂ ਉਹਨਾਂ ਦੇ ਸ਼ਬਦ ਪੜ੍ਹਦੇ ਨਾ ਭਗਵਾਨ ਬਿਲਾਸ, ਇਹ ਇਸ ਤਰ੍ਹਾਂ ਨਾ ਕਿ ਵੀ ਸ਼ਾਇਦ ਉਹਨਾਂ ਇਸ ਤਰ੍ਹਾਂ ਹੀ ਲਿਖ ਦਿੱਤੇ ਨੇ। ਇੱਕ ਇੱਕ ਸ਼ਬਦ ਪਿਆਰੋ ਮੰਤਰ ਹੈ ਉਹਨਾਂ ਦਾ। ਇੱਕ ਇੱਕ ਸ਼ਬਦ ਜਿਹੜਾ ਨਾ ਇਹ ਸੱਚ ਹੈ ਪਿਆਰਿਓ, ਇਹ ਮੰਤਰ ਹੈ। ਜਿਹੜਾ ਆਪਾਂ ਬਾਣੀ ਦਾ ਸ਼ਬਦ ਪੜ੍ਹਦੇ ਹਾਂ, ਇੱਕ ਇੱਕ ਉਹ ਵੀ ਮੰਤਰ ਹੈ। ਜਦੋਂ ਆਪਾਂ ਇਹ ਸ਼ਬਦ ਆਪਾਂ ਜਪਾਂਗੇ, ਵਾਰ-ਵਾਰ ਆਪਾਂ ਰਿਪੀਟ ਕਰਾਂਗੇ, ਇਹ ਜਿਹੜਾ ਜਾਪ ਜਦੋਂ ਚੱਲ ਪਿਆ ਨਾ ਪਿਆਰਿਓ, ਉਦੋਂ ਰਾਜਾ ਸਾਹਿਬ ਮਹਾਰਾਜ ਨੇ ਪਤਾ ਨਹੀਂ ਕਿੰਨੀਆਂ ਕੁ ਬਰਕਤਾਂ ਦੇ ਦੇਣੀਆਂ ਨੇ। ਇਹ ਜਿਹੜਾ ਆਪਾਂ ਕਹਿੰਦੇ ਨੇ ਭੂਤ ਪ੍ਰੇਤ, ਇਹ ਮਾੜੇ ਸਮੇਂ ਟੂਣੇ, ਇਹ ਸਾਡੇ ਨਾਲ ਮਾੜਾ ਕਿਸੇ ਨੇ ਕੀਤਾ ਹੈ, ਜਦੋਂ ਆਪਾਂ ਰਾਜਾ ਸਾਹਿਬ ਜੀ ਦੀ ਭਗਵਾਨ ਬਿਲਾਸ ਪੜ੍ਹਾਂਗੇ ਤੇ ਇਹ ਕਾਲੇ ਇਲਮ, ਇਹ ਮਾੜੀਆਂ ਜਿਹੜੀਆਂ ਚੀਜ਼ਾਂ ਨੇ, ਇਹ ਤੇ ਆਪਣੇ ਨੇੜੇ ਵੀ ਨਹੀਂ ਆ ਸਕਦੀਆਂ। ਹੈ ਸਭ ਕੁਝ ਹੈ, ਪਰ ਉਹਨਾਂ ਵਾਸਤੇ ਜਿਹੜੇ ਮਨਮੁਖ ਨੇ ਪਿਆਰਿਓ। ਇਹ ਨਹੀਂ ਮੈਂ ਕਹਿੰਦਾ ਵੀ ਨਹੀਂ ਹੈ, ਹੈ ਸਭ ਕੁਝ ਹੈ। ਮਹਾਰਾਜ ਦੀ ਬਾਣੀ ਵੀ ਕਹਿੰਦੀ ਸਭ ਕੁਝ ਹੈ, ਪਰ ਜਿਹੜੇ ਮਨਮੁਖ ਨੇ ਉਹਨਾਂ ਵਾਸਤੇ ਸਭ ਕੁਝ ਹੈ। ਜਿਹੜੇ ਇਹ ਬਾਣੀ ਪੜ੍ਹਨ ਵਾਲੇ, ਸ਼ਬਦ ਪੜ੍ਹਨ ਵਾਲੇ, ਸਾਧੂਆਂ ਦੀ ਸੰਗਤ ਕਰਨ ਵਾਸਤੇ ਵਾਲੇ ਨੇ, ਉਹਨਾਂ ਵਾਸਤੇ ਕੁਝ ਵੀ ਨਹੀਂ ਪਿਆਰੇ। ਇਸ ਕਰਕੇ ਆਪਣੇ ਅੰਦਰ ਮਨ ਦੇ ਜਪਿਆ ਕਰੋ, ਯਾਦ ਕਰਿਆ ਕਰੋ ਰਾਜਾ ਸਾਹਿਬ ਮਹਾਰਾਜ ਨੂੰ। ਆਪਾਂ ਪਿਆਰ ਕਰੀਏ ਰਾਜਾ ਸਾਹਿਬ ਨਾਲ ਇੰਨਾ ਕਿ ਆਪਾਂ ਰਾਜਾ ਸਾਹਿਬ ਬਾਰੇ ਜਾਣਨ ਦੀ ਕੋਸ਼ਿਸ਼ ਕਰੀਏ, ਰਾਜਾ ਸਾਹਿਬ ਨਾਲ ਪਿਆਰ ਕਰੀਏ। ਜਿਵੇਂ ਜਿਵੇਂ ਆਪਾਂ ਰਾਜਾ ਸਾਹਿਬ ਬਾਰੇ ਖੋਜ ਕਰਾਂਗੇ ਨਾ ਪਿਆਰਿਓ, ਉਵੇਂ ਉਵੇਂ ਆਪਣਾ ਪਿਆਰ ਵਧੇਗਾ ਤੇ ਐਸਾ ਪਿਆਰ ਜਿਹੜਾ ਇਹ ਦੁਨੀਆ ਤੱਕ ਨਹੀਂ ਪਿਆਰਿਓ, ਇਹ ਰਹਿੰਦੀ ਦੁਨੀਆ ਤੱਕ ਰਹੇਗਾ ਪਿਆਰਿਓ। ਇਹ ਸਿਰਫ ਇੱਥੇ ਖਤਮ ਨਹੀਂ ਕਹਾਣੀ ਹੋ ਜਾਣੀ। ਇਸ ਕਰਕੇ ਜ਼ਰੂਰ ਪਿਆਰੇ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਆਪਣਾ ਫਰਜ਼ ਹੈ ਜਿੰਨੇ ਕੁ ਸਵਾਸ ਮਿਲੇ ਨੇ ਅੱਜ ਆਪਣੇ ਆਪਣੇ ਅੰਦਰ ਝਾਤੀ ਮਾਰੀਏ। 30 ਸਾਲ, 32 ਸਾਲ, 60 ਸਾਲ, 80 ਸਾਲ, ਕਈਆਂ ਦੀ ਉਮਰ ਬੀਤ ਗਈ ਨਾ ਪਿਆਰਿਓ, ਇੱਕ ਸੁਪਨੇ ਦੀ ਨਿਆਈ ਸਮੇਂ ਲੰਘ ਗਿਆ ਪਿਆਰਿਓ। ਤੇ ਕੋਈ ਪਤਾ ਨਹੀਂ ਕਦੋਂ ਉਹ ਜੰਮ ਲੈਣ ਆ ਜਾਣ ਪਿਆਰਿਓ। ਮੌਤ ਵਾਲਾ ਫਰਿਸ਼ਤਾ ਕਦੋਂ ਆਪਾਂ ਨੂੰ ਆ ਕੇ ਡੱਸ ਲਵੇ, ਕੋਈ ਪਤਾ ਨਹੀਂ ਪਿਆਰਿਓ। ਇਸ ਕਰਕੇ ਜਿਹੜੇ ਸਵਾਸ ਰਹਿ ਗਏ ਨੇ ਪਿਆਰਿਓ, ਜ਼ਰੂਰ ਆਪਣੇ ਅਕਾਲ ਪੁਰਖ ਪਰਮਾਤਮਾ ਦੀ ਯਾਦ ਵਿੱਚ ਗੁਜ਼ਾਰੀਏ। ਇਹ ਪਰਮਾਤਮਾ ਦੀ ਕਿਰਪਾ ਹੈ। ਪਾਤਸ਼ਾਹ ਕਹਿ ਰਹੇ ਨੇ ਰਾਜਾ ਸਾਹਿਬ ਭਾਈ ਕੀ ਕਰਨਾ ਹੈ, ਇਹ ਸਵਾਸ ਖਰਚ ਕਰਕੇ ਇਹਦੇ ਬਦਲੇ ਤੁਸੀਂ ਨਾਮ ਧਨ ਕਮਾਉਣਾ ਹੈ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਪਿਆਰਿਓ, ਬੜੇ ਵੱਡਭਾਗੀ ਹੋ, ਰਾਜਾ ਸਾਹਿਬ ਦੇ ਚਰਨਾਂ 'ਚ ਬੈਠੇ ਹੋ। ਇਹੀ ਅਰਦਾਸ ਹੈ ਪਾਤਸ਼ਾਹ ਕਿ ਸਦਾ ਹੀ ਇਸੇ ਤਰ੍ਹਾਂ ਆਪਣੀ ਸੰਗਤ ਵਿੱਚ ਹੀ ਬਿਠਾਉਣਾ। ਜਿਹੜੇ ਮਾੜੇ ਸਮੇਂ ਲਿਖੇ ਨਾ, ਮਾੜੀਆਂ ਘੜੀਆਂ ਲਿਖੀਆਂ ਨੇ ਮਹਾਰਾਜ, ਉਹ ਕੱਟ ਦੇਣੀਆਂ। ਇਸ ਤਰ੍ਹਾਂ ਅਰਦਾਸ ਕਰਿਆ ਕਰੋ ਪਿਆਰਿਓ। ਆਓ ਬੜੇ ਵਡਭਾਗੇ ਹੋ, 5 ਕੁ ਮਿੰਟ ਸਾਰਿਆਂ ਨੇ ਰਲ ਕੇ ਆਪਾਂ ਸਿਮਰਨ ਵਿੱਚ ਹਾਜ਼ਰੀ ਭਰਨੀ ਹੈ। ਕੋਈ ਵੀ ਪਿਆਰੋ ਰਸਨਾ ਵਾਂਝੀ ਨਾ ਰਵੇ, ਸਾਰੇ ਉੱਚੀ ਬੋਲਿਆ ਕਰੋ ਪਿਆਰੋ, ਸੰਗਿਆ ਨਾ ਕਰੋ, ਸਾਰੇ ਨਾਲ ਬੋਲਿਆ ਕਰੋ, ਰਲ ਕੇ ਇਕੱਠੇ ਬੋਲਿਆ ਕਰੋ ਤੇ ਸੰਗਿਆ ਨਾ ਕਰੋ ਪਿਆਰੋ। ਇੱਥੇ ਆਪਾਂ ਗੁਰੂ ਦੀ ਸੰਗਤ ਵਿੱਚ ਬੈਠੇ ਹਾਂ, ਇੱਥੇ ਨਹੀਂ ਸੰਗਣਾ। ਇਸ ਕਰਕੇ ਕੋਈ ਵੀ ਪਿਆਰ ਰਸਨਾ ਵਾਂਝੀ ਨਾ ਰਵੇ। ਸਾਰੇ ਆਖੋ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਸਤਿਨਾਮ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ।
ਰਾਜਾ ਸਾਹਿਬ ਜੀ ਤੂੰ ਹੀ ਤੂੰ, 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 ਰਾਜਾ ਸਾਹਿਬ ਜੀ। ਰਾਜਾ ਸਾਹਿਬ ਜੀ ਤੂੰ ਹੀ ਤੂੰ, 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 ਰਾਜਾ ਸਾਹਿਬ ਜੀ। ਰਾਜਾ ਜੀ ਬਲੀ ਕਰੋ ਜੀ ਭਲੀ, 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 ਰਾਜਾ ਜੀ ਬਲੀ ਕਰੋ ਜੀ ਭਲੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਦੇ ਚਰਨਾਂ 'ਚ ਇਹੀ ਬੇਨਤੀ ਹੈ, ਪਾਤਸ਼ਾਹ, ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਹਾਜ਼ਰੀਆਂ ਲਵਾ ਰਹੀਆਂ ਨੇ ਮਹਾਰਾਜ, ਆਪ ਜੀ ਦੇ ਚਰਨਾਂ ਪਾਸ ਹਾਜ਼ਰੀਆਂ ਭਰ ਰਹੀਆਂ ਨੇ ਮਹਾਰਾਜ, ਸਭ ਦੇ ਪਰਿਵਾਰਾਂ ਤੇ ਬੱਚਿਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣਾ, ਦੇਸ਼ਾਂ ਵਿਦੇਸ਼ਾਂ ਵਿੱਚ ਅੰਗ ਸੰਗ ਸਹਾਈ ਰਹਿਣਾ, ਦੁੱਖਾਂ ਵਿਘਨਾਂ ਕਸ਼ਟਾਂ ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।